ਪਿੰਡ ਕੋਟ ਫਤੂਹੀ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੀ। ਇਹ ਡਾਕਟਰ ਇਸ਼ਾਂਕ ਕੁਮਾਰ, ਆਮ ਆਦਮੀ ਪਾਰਟੀ ਦਾ ਇਹ ਪੋਲਿੰਗ ਬੂਥ ਵਾ। ਇੱਥੇ ਤੁਸੀਂ ਸਵੇਰ ਤੋਂ ਹੀ ਕਾਫੀ ਤਾਂਤਾ ਲੱਗਾ ਵਾ ਵੋਟਰਾਂ ਦਾ, ਇਹ ਦੇਖ ਰਹੇ ਆ। ਬੜੀ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਜੀ। ਬਾਕੀ ਵੀ ਤੁਹਾਨੂੰ ਪਾਰਟੀਆਂ ਅਸੀਂ ਦਿਖਾਉਂਦੇ ਆ।
ਅੱਛਾ, ਆ ਜਾਓ, ਆ ਜਾਓ, ਆ ਜਾਓ।
ਤੇ ਬੀਜੇਪੀ ਸੋਹਣ ਸਿੰਘ ਠੰਡਲ ਦਾ ਜੀ।
ਸਰਪੰਚ ਸਾਹਿਬ ਵੀ ਉਧਰੋਂ ਆਏ ਸਾਡੇ। ਚਾਹ ਵੀ ਸਰਪੰਚ।